ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਹੁੰਦੇ ਬਾਈ ਯਾਰ ਛੋਟੀ 4-5 ਮਹੀਨਿਆਂ ਦੀ ਬੱਚੀ ਲੈਣੀ ਹੈ ਤੇ ਹੋਵੇ ਖਾਨਦਾਨ ਤਕੜੇ ਦੀ, ਤਾਂ ਮਿੱਤਰੋ ਵਛੇਰੀ ਵੀ ਛੋਟੀ ਲਿਆਤੀ, 4.5 ਮਹੀਨੇ ਉਮਰ ਆ, ਸੁਨੱਖੀ ਵੀ ਪੂਰੀ ਆ, ਭਲੀ ਵੀ ਪੂਰੀ ਆ ਤੇ ਰੱਸਾ ਵੀ ਅੱਜ ਹੀ ਮੰਨ ਲਓ ਪਾਇਆ। ਹਿੱਕ ਬਾਡੀ ਦੇਖ ਲਓ ਤੇ ਖਾਨਦਾਨ ਵੀ ਮਿੱਤਰੋ ਇੱਕ ਛੱਡੋ, 4-5 ਖਾਨਦਾਨ ਪਤਾ। ਤੂਫਾਨ ਤੋਂ ਲੈ ਕੇ ਆਲੀਸ਼ਾਨ, ਆਲੀਸ਼ਾਨ ਦਾ ਦਿਲਬਾਗ, ਦਿਲਬਾਗ ਦਾ ਆਪਾਂ ਕਹਿ ਸਕਦੇ ਹਾਂ ਲਾਲ ਰਤਨ, ਲਾਲ ਰਤਨ ਦੇ ਬੱਚੇ ਦੀਆਂ ਬੱਚੀ ਆ, ਲਾਲ ਰਤਨ ਦੀ ਪੋਤੀ ਆ ਮਿੱਤਰੋ। ਮਾਰਕਾ ਮੂਰਕਾ ਪੂਰਾ ਟੌਪ ਦਾ, ਹਿੱਕ ਬਾਡੀ ਦੀ ਪੂਰੀ ਸੋਹਣੀ ਆ, ਹਜੇ ਬੱਚੀ ਨੇ ਦੁੱਧ ਲੂਈ ਵੀ ਨਹੀਂ ਲਾਈ ਤੇ ਐਨ ਪੂਰੀ ਛੋਟਾ ਕੰਨ ਲੱਗਿਆ ਹੋਇਆ, ਨਾ ਕਿਸੇ ਮਾਰਕੇ ਵਾਲੇ ਪੱਖੋਂ ਕਮੀ ਆ, ਨਾ ਕੋਈ ਭੌਰੀ ਵਾਲੇ ਪੱਖੋਂ, ਪੂਰੀ ਟੌਪ ਕਲਾਸ ਵਛੇਰੀ ਆ, ਚੰਗੇ ਖਾਨਦਾਨ ਦੀ ਆ ਤੇ ਮਿੱਤਰੋ ਸੰਭੀ ਵੀ ਸੋਹਣੀ ਹੋਈ ਆ। ਤੇ ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ ਮਿੱਤਰੋ 8 ਫਰਵਰੀ 2025 ਦੀ ਵੀਡੀਓ ਆ। ਅੱਜ ਦੀ ਵੀਡੀਓ ਵਿੱਚ ਮਾਰਵਾੜੀ ਵਛੇਰੀ ਦਿਖਾਵਾਂਗੇ, ਲੈਨ ਦੀ ਵਛੇਰੀ ਦਿਖਾਵਾਂਗੇ, ਕਿਉਂਕਿ ਅੱਜ ਕੱਲ੍ਹ ਕਾਫੀ ਭਰਾਵਾਂ ਦੀ ਮੰਗ ਆਉਂਦੀ ਆ, ਫੋਨ ਆਉਂਦੇ ਬਾਈ ਯਾਰ ਲੈਨ ਦੀ ਵਛੇਰੀ ਲੈਣੀ ਜਿਹਦੇ ਖਾਨਦਾਨ ਦਾ ਪਤਾ ਹੋਵੇ, ਕਿਉਂਕਿ ਤੁਹਾਨੂੰ ਪਤਾ ਦੋਸਤੋ ਹਰ ਕੋਈ ਚਾਹੁੰਦਾ ਵੀ ਜ਼ਿਆਦਾ ਆਪਾਂ ਪੈਸੇ ਲਾਉਣੇ ਤਾਂ ਚੀਜ਼ ਚੰਗੀ ਰੱਖੀਏ, ਹੈ ਨਾ। ਕਿਉਂਕਿ ਅੱਜ ਕੱਲ੍ਹ ਲੈਨ ਦਾ ਟਰੈਂਡ ਜ਼ਿਆਦਾ ਚੱਲਦਾ ਅਤੇ ਰਿਸ਼ਤੇਦਾਰ ਵੀ ਜਾਂ ਹੋਰ ਘੋੜੀਆਂ ਵਾਲੇ ਵੀ ਪੁੱਛਦੇ, ਸਭ ਤੋਂ ਪਹਿਲਾਂ ਆ ਕੇ ਜਾਨਵਰ ਦੇਖ ਕੇ ਇਹੀ ਸਵਾਲ ਹੁੰਦਾ ਇਹਦੀ ਲੈਨ ਕਿਹੜੀ ਹੈ। ਤਾਂ ਮਿੱਤਰੋ ਫਿਰ ਨਵਾਂ ਬੰਦਾ ਵੀ ਲੈਨ ਦੀ ਘੋੜੀ ਜਾਂ ਬੱਚੀ ਲੈਣ ਦੀ ਸੋਚਦਾ। ਤੇ ਮਿੱਤਰੋ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਆਲੀਸ਼ਾਨ ਲਾਈਨ ਦੀ ਵਛੇਰੀ ਲਿਆਤੀ, ਲਾਲ ਰਤਨ ਦੀ ਪੋਤੀ ਆ, 4.5 ਮਹੀਨੇ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਕੰਨ ਕੰਡੀਸ਼ਨ ਸੋਹਣੀ ਆ। ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋ ਦੋਸਤੋ, ਕੰਨ ਜਮਾਂ ਹੀ 1.5-1.5 ਇੰਚੀ ਦਾ ਹੀ ਆ, ਬਹੁਤ ਛੋਟਾ ਕੰਨ ਤੇ ਉੱਪਰੋਂ ਕੁੰਡੀ ਵਾਲਾ, ਆਪਾਂ ਕਹਿ ਸਕਦੇ ਹਾਂ ਪਿਓਰ ਮਾਰਵਾੜੀ ਕੰਨ ਲੱਗਿਆ ਹੋਇਆ। ਮਾਰ ਕੇ ਗੱਲ ਕਰੀਏ ਮੱਥੇ ਫੁੱਲ, ਮਗਰਲੇ ਦੋ ਪੈਰ ਚਿੱਟੇ ਆ ਤੇ ਇੱਕ ਪੈਰ ਮੂਹਰਲੇ 'ਚ ਵੀ ਥੋੜ੍ਹਾ ਜਿਹਾ ਜਵਾਬ ਆ। ਪਤਲਾ ਫੇਸ, ਲੰਮੀ ਧੌਣ। ਤੇ ਦੋਸਤੋ ਮਾਂ ਇਹਦੀ ਆਪਾਂ ਨੂੰ ਜੋ ਦੱਸਿਆ ਮਾਲਕਾਂ ਨੇ ਉਹ ਰਤਨਾਕਰ ਲਾਈਨ ਦੀ ਦੱਸਿਆ ਜੀ। ਤੇ ਪੁੱਠੇ ਪਾਠੇ ਬਹੁਤ ਸੋਹਣੀ ਆ, ਹਾਈਟ ਕਰਨ ਵਾਲੀ ਬੱਚੀ ਆ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਆ ਕੇ ਮੂੰਹੋਂ ਚੌਕੜੀ ਆ ਬੱਚੀ ਤੇ ਹਿੱਕ ਬਾਡੀ ਬਹੁਤ ਖੁੱਲ੍ਹੀ ਆ, ਨੰਬਰ ਥੱਲੇ ਦਿੱਤੇ।